ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਛੁੱਟੀ ਤੇ ਆਏ ਫੌਜੀ ਦਾ ਦਰਅਸਲ ਦਰਦਨਾਕ ਹਾਦਸਾ ਹੋ ਜਾਂਦਾ ਹੈ ਤੇ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਜਾਂਦੀ ਹੈ। ਤਾਂ ਬਿਲਕੁਲ ਸ਼੍ਰੀ ਹਰਿਮੰਦਰ ਸਾਹਿਬ ਤੋਂ ਨਤਮਸਤਕ ਹੋ ਕੇ ਘਰ ਨੂੰ ਵਾਪਸ ਆ ਰਹੇ ਕਿ ਕਾਰ ਸਿੱਧਾ ਜਾ ਕੇ ਦਰਖਤ ਦੇ ਵਿੱਚ ਜਾ ਵੱਜਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਮ੍ਰਿਤਕ ਫੌਜੀ, ਜਿਸ ਦੀ ਉਮਰ ਮਹਿਜ਼ ਅਜੇ 24 ਸਾਲ ਦੱਸੀ ਜਾ ਰਹੀ ਹੈ, ਤਾਂ ਜਿਸ ਦੀ ਮੌਤ ਹੋ ਗਈ ਹੈ, ਉਸ ਦੀ ਮਾਂ ਤੇ ਪਤਨੀ, ਮਾਮੇ ਦਾ ਪੁੱਤ, ਭਰਾ ਨੇ ਜਿਹੜੇ ਜ਼ਖਮੀ ਹੋਏ ਨੇ। ਤਾਂ ਕਾਰ ਦੇ ਵਿੱਚ ਸਵਾਰ ਹੋ ਕੇ ਪਰਿਵਾਰ ਦੇ ਨਾਲ ਸਮੇਤ ਇਹ ਜਿਹੜੇ ਨਤਮਸਤਕ ਹੋਣ ਜਾ ਰਹੇ ਸੀ, ਮੱਥਾ ਟੇਕਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਭਿਆਨਕ ਹਾਦਸਾ ਹੋ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਛੁੱਟੀ ਤੇ ਆਈ ਫੌਜੀ ਦੀ ਮੌਤ ਹੋ ਜਾਂਦੀ ਹੈ।
ਰਾਤ 8 ਵਜੇ ਨਾ ਘਰ ਆਇਆ। ਉਹ 6 ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ, ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਗੁਰੂ ਰਾਮਦਾਸ ਕਿਰਪਾ ਕਰੇ। ਤੁਸੀਂ ਸਾਰੇ ਮੇਰੇ ਸਾਹਿਬ ਦਾ ਸਾਥ ਦਿਓ।
66 RT ਦੇ ਸੀ। 6 ਦਿਨ ਛੁੱਟੀ ਆਏ ਉਹ। ਆਪਾਂ ਫਿਰ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਘਰ ਆਏ ਹਾਂ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ, ਭਾਗੋਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ। ਉਹਨਾਂ ਦੀ ਗੱਡੀ ਵੱਜੀ, ਬਾਬਾ ਜੀ ਉੱਥੇ ਪੂਰੇ ਹੋ ਗਏ। ਮਹਿਕਦੀਪ ਸ਼ੇਖ, ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ 5 ਸਾਲ ਨੌਕਰੀ ਹੋਈ। ਮੈਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਛੁੱਟੀ ਤੇ ਆਏ ਫੌਜੀ ਦਾ ਦਰਅਸਲ ਦਰਦਨਾਕ ਹਾਦਸਾ ਹੋ ਜਾਂਦਾ ਹੈ ਤੇ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਜਾਂਦੀ ਹੈ। ਤਾਂ ਬਿਲਕੁਲ ਸ਼੍ਰੀ ਹਰਿਮੰਦਰ ਸਾਹਿਬ ਤੋਂ ਨਤਮਸਤਕ ਹੋ ਕੇ ਘਰ ਨੂੰ ਵਾਪਸ ਆ ਰਹੇ ਕਿ ਕਾਰ ਸਿੱਧਾ ਜਾ ਕੇ ਦਰਖਤ ਦੇ ਵਿੱਚ ਜਾ ਵੱਜਦੀ ਹੈ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਮ੍ਰਿਤਕ ਫੌਜੀ, ਜਿਸ ਦੀ ਉਮਰ ਮਹਿਜ਼ ਅਜੇ 24 ਸਾਲ ਦੱਸੀ ਜਾ ਰਹੀ ਹੈ, ਤਾਂ ਜਿਸ ਦੀ ਮੌਤ ਹੋ ਗਈ ਹੈ, ਉਸ ਦੀ ਮਾਂ ਤੇ ਪਤਨੀ, ਮਾਮੇ ਦਾ ਪੁੱਤ, ਭਰਾ ਨੇ ਜਿਹੜੇ ਜ਼ਖਮੀ ਹੋਏ ਨੇ। ਤਾਂ ਕਾਰ ਦੇ ਵਿੱਚ ਸਵਾਰ ਹੋ ਕੇ ਪਰਿਵਾਰ ਦੇ ਨਾਲ ਸਮੇਤ ਇਹ ਜਿਹੜੇ ਨਤਮਸਤਕ ਹੋਣ ਜਾ ਰਹੇ ਸੀ, ਮੱਥਾ ਟੇਕਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਭਿਆਨਕ ਹਾਦਸਾ ਹੋ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਛੁੱਟੀ ਤੇ ਆਈ ਫੌਜੀ ਦੀ ਮੌਤ ਹੋ ਜਾਂਦੀ ਹੈ।
ਰਾਤ 8 ਵਜੇ ਨਾ ਘਰ ਆਇਆ। ਉਹ 6 ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ।
ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਰਾਮਦਾਸ ਕਿਰਪਾ ਕਰੇ। ਤੁਸੀਂ ਸਾਰੇ ਮੇਰੇ ਸਾਥ ਦਾ ਸਾਥ ਦਿਓ।
66 RT ਦੇ ਸੀ। 6 ਦਿਨ ਛੁੱਟੀ ਆਏ ਹੋ। ਆਪਾਂ ਫਿਰ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਗਏ। ਘਰ ਆਏ ਆ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ, ਭਾਗੋਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ। ਬਾਬਾ ਜੀ ਉੱਥੇ ਪੂਰੇ ਹੋ ਗਏ। ਮੈਂ ਵਕੀਲ ਸ਼ੇਖ, ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ 5 ਸਾਲ ਨੌਕਰੀ ਹੋਈ। ਮੈਂ।